ਪਿੰਡਾਂ ਪਿੰਡਾਂ 'ਚ ਆਲਮੋਸਟ ਅਸੀਂ ਪਹੁੰਚ ਗਏ ਹਾਂ। ਅੱਜ ਸਾਰਾ ਦਿਨ ਇਸੇ ਗੱਲ ਤੇ ਲੰਘਿਆ ਕਿ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ। ਬਹੁਤ ਸਾਰੇ ਫੋਨ ਸਵੇਰ ਦੇ ਮੈਂ ਅਟੈਂਡ ਕੀਤੇ ਆਪੇ ਤੇ ਉਹਨਾਂ ਨੂੰ ਕਨੈਕਟ ਵੀ ਕੀਤਾ, ਜਿਹੜੇ ਫਿਰੋਜ਼, ਜਿਹੜੇ ਅੰਮ੍ਰਿਤਸਰ ਵਾਲੇ ਆ, ਉਹਨਾਂ ਨੂੰ ਅੰਮ੍ਰਿਤਸਰੀਆਂ ਨਾਲ ਕਨੈਕਟ ਕੀਤਾ ਤੇ ਜਿਹੜੇ ਗੁਰਦਾਸਪੁਰ ਵਾਲੇ ਉਹਨਾਂ ਨੂੰ ਗੁਰਦਾਸਪੁਰੀਆਂ ਦੇ ਨਾਲ। ਤੇ ਟੀਮਾਂ ਲੱਗੀਆਂ ਹੋਈਆਂ। ਅਸੀਂ ਤੇ ਚਲੋ ਕਨੈਕਟ ਹੀ ਕਰ ਰਹੇ ਹਾਂ, ਅਸੀਂ ਤੇ ਐਡੀ ਕੋਈ ਹੈਲਪ ਵਾਲੀ ਗੱਲ ਨਹੀਂ, ਅਸੀਂ ਸਾਡੇ ਕੋਲ ਮੈਨ ਪਾਵਰ ਵੀ ਨਹੀਂ ਆਉਣੀ। ਜੇ ਸਵੇਰ ਦੇ ਦੋ ਸੌ ਫੋਨ ਆਏ ਤੇ ਉਹਦੇ ਵਿੱਚੋਂ ਕਮ ਸੇ ਕਮ ਇੱਕ ਸੌ ਸੱਠ ਫੋਨ ਇਹ ਆਏ ਆ ਵੀ ਚਾਰਾ ਚਾਹੀਦਾ। ਉਹਦੇ ਵਾਸਤੇ ਸੁਖਵਿੰਦਰ ਭਾਜੀ ਹੁਣੀ ਅਹ, ਉਹ ਉਧਰ ਪਹੁੰਚ ਕਰ ਰਹੇ ਨੇ। ਜਿਵੇਂ ਬਾਹਰੋਂ ਇੱਕ ਵੀਰ ਦਾ, ਨਵਜੋਤ ਦਾ ਫੋਨ ਆਇਆ ਸੀ ਵੀ ਸਾਡੇ ਕੋਲ ਤੂੜੀ ਬਹੁਤ ਆ, ਉਹਨਾਂ ਨੂੰ ਸੁਖਵਿੰਦਰ ਭਾਜੀ ਹੁਣਾਂ ਨਾਲ ਕਨੈਕਟ ਕਰਾਤਾ। ਤੇ ਇਸੇ ਤਰ੍ਹਾਂ ਮਤਲਬ ਸਾਡੇ ਪਿੰਡ ਵਾਲੇ ਵੀ ਜਿਹੜੇ ਲੋਕ ਨੇ ਉਹ ਸਾਰੇ, ਸਾਡੇ ਪੱਪੂ ਹੁਣੀ, ਅਹ ਬਬਲੂ, ਗਾਮਾ, ਲਵਲੀ ਹੁਣੀ, ਸਾਰੇ ਜਿਹੜੇ ਲੱਗੇ ਹੋਏ ਆ। ਉਧਰ ਪਾਣੀ ਦੀ ਬੜੀ ਜ਼ਰੂਰਤ ਸੀ ਕਿਉਂਕਿ ਸਾਡੇ ਪਿੰਡਾਂ ਵੱਲ, ਖਾਸ ਕਰਕੇ ਗੁਰਦਾਸਪੁਰ, ਇਹ ਜਿਹੜਾ ਝਬਕਰਾ, ਮਰਾੜਾ, ਇੱਧਰ ਜਿਹੜੇ ਪਿੰਡ ਨੇ ਜਾਂ ਜਿਹੜੇ ਅੱਗੇ ਨੂੰ ਕਲਾਨੌਰ ਨੂੰ ਜਿਹੜੇ ਪਿੰਡ ਆਉਂਦੇ ਨੇ, ਉੱਥੋਂ ਅਜੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਅਹ, ਅਹ, ਜਿਹੜੀਆਂ ਡਿਟੇਲਸ ਨੇ ਉਹ ਅਸੀਂ ਅਜੇ ਕਨੈਕਟ ਨਹੀਂ ਕਰ ਪਾ ਰਹੇ। ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੋਂ ਦੇ ਜਿਹੜੇ ਅਹ, ਰਾਜਨੀਤਿਕ ਲੋਕ ਵੀ ਨੇ ਉਹਨਾਂ ਨੂੰ, ਕਿਉਂਕਿ ਉਹਨਾਂ ਕੋਲ ਟੀਮਸ ਨੇ, ਇਸ ਕਰਕੇ ਉਹਨਾਂ ਨੂੰ ਅਸੀਂ ਕਨੈਕਟ ਕਰ ਰਹੇ ਹਾਂ ਵੀ ਤੁਸੀਂ ਤੁਸੀਂ ਉੱਥੇ ਪਹੁੰਚ ਕਰਨ ਦੀ ਕੋਸ਼ਿਸ਼ ਕਰੋ। ਤੇ ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਪਿੰਡਾਂ ਵਿੱਚ ਤੁਹਾਨੂੰ ਪਿੰਡਾਂ ਦੇ ਹੋਰ ਹਾਲਾਤ ਦੱਸਾਂਗੇ। ਮਤਲਬ ਖੈਰ ਦੱਸਣ ਦੀ ਗੱਲ ਨਹੀਂ ਹੈ, ਸਿਰਫ ਇਸ ਕਰਕੇ ਕਿ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ, ਸਤਿ ਸ਼੍ਰੀ ਅਕਾਲ, ਉਹ ਲੋਕ ਮਦਦ ਵਾਸਤੇ ਆ ਰਹੇ ਆ, ਪੈਸੇ ਦੀ ਨਹੀਂ ਲੋੜ, ਤੁਹਾਨੂੰ ਦੱਸਾਂਗੇ। ਉਹ ਵੀ ਟੀਮਾਂ ਲਾਤੀਆਂ, ਆਸ਼ੀਸ਼ ਹੋਣਾਂ ਨੂੰ ਤੇ ਹੋਰ ਸਾਰੇ ਟੀਮਸ ਨੂੰ ਲਾ ਦਿੱਤਾ ਕਿ ਕੋਸ਼ਿਸ਼ ਕਰਕੇ ਕਿ ਉਸ ਉਸ ਤਰੀਕੇ ਨਾਲ ਕਿ ਉਹ ਉਹਦੇ ਨਾਲ ਅਸੀਂ ਜਿਹੜਾ ਵੀ ਸਿਸਟਮ ਹੈ ਉਹਨੂੰ ਅਸੀਂ ਅਹ, ਇਸ ਤਰ੍ਹਾਂ ਲੋਕਾਂ ਤੱਕ ਪਹੁੰਚਾਈਏ ਕਿ ਪੈਸਾ ਅਸੀਂ ਨਾ ਲਈਏ, ਪੈਸਾ ਜਿਹੜਾ ਉਹ ਲੋਕਾਂ ਤੱਕ ਪਹੁੰਚਦਾ ਕਰੀਏ, ਲੋਕਾਂ ਤੱਕ ਮਤਲਬ ਅਹ, ਉਹਨਾਂ ਨੂੰ ਸਿੱਧਾ ਕਨੈਕਟ ਕਰ ਦਈਏ ਵੀ ਤੁਸੀਂ ਇੱਥੇ ਦੇ ਦਿਓ, ਤੁਸੀਂ ਇੱਥੇ ਅਹ, ਅਹ, ਕੀ ਕਹਿੰਦੇ ਉਹ ਜਿਹੜਾ ਹੁੰਦਾ ਪੇ ਟਾਈਮ ਜਾਂ ਪੇਟੀਐਮ ਜਿਹੜਾ ਹੁੰਦਾ, ਉਹ ਵਾਲਾ ਜਿਹੜਾ ਸਿਸਟਮ ਉਹ ਉਹ ਕਰ ਦਈਏ। ਸੋ ਪਿੰਡਾਂ 'ਚ ਤੁਹਾਨੂੰ ਦੱਸਦੇ ਹਾਂ ਹਾਲਾਤ ਸਾਰਿਆਂ ਨੂੰ। ਸਾਰੇ ਵੀਰਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਹੜੇ ਤੁਸੀਂ ਆ ਗਏ ਹੋ, ਜਿਹੜੇ ਤੁਸੀਂ ਪੰਜਾਬ ਦੇ ਨਾਲ ਖੜੇ ਹੋ ਗਏ ਹੋ। ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਇਹ ਨਹੀਂ ਦੇਖ ਰਹੇ ਕਿ ਕਿਹੜੀ ਪਾਰਟੀ ਹੈ, ਕੀ ਹੋ ਰਿਹਾ, ਕਿੱਦਾਂ ਦਾ ਸਿਸਟਮ ਹੋ ਰਿਹਾ। ਸੋ ਤੁਹਾਨੂੰ ਅਪਡੇਟ ਕਰਦੇ ਹਾਂ, ਹੁਣ ਪਿੰਡਾਂ 'ਚ ਜਾ ਰਹੇ ਹਾਂ, ਅਜਨਾਲਾ ਵਗੈਰਾ ਦੇ ਪਿੰਡਾਂ ਦੇ ਵਿੱਚ, ਫਿਰ ਉਧਰ ਨੂੰ ਗੁਰਦਾਸਪੁਰ ਨੂੰ ਨਿਕਲਾਂਗੇ। ਖਾਸ ਕਰਕੇ ਜਿਹੜੇ ਮੇਰੇ ਫੈਨਸ ਜਿਹੜੇ ਕਹਿੰਦੇ ਹੁੰਦੇ ਵੀ ਆਪਾਂ ਮਿਲਣਾ ਜੀ, ਆਓ ਮਿਲਦੇ ਆ, ਇਕੱਠੇ ਹੁੰਨੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਆ ਜਾਓ ਹੁਣ। ਉਹ ਇਹ ਆਰਮੀ ਜਿਹੜੀ ਹੈ ਨਾ, ਜੇ ਜੇ ਫੈਨਸ ਜਿਹੜੀ ਅਸੀਂ ਆਰਮੀ ਜਿਹੜੇ ਗਰੁੱਪ ਬਣਾਏ ਹੋਏ ਆ ਅਸੀਂ ਨੌਂ ਅੱਠ ਇੱਕ ਜ਼ੀਰੋ ਇੱਕ ਤਿੰਨ ਨੌਂ ਸੱਤ ਨੌਂ ਦੋ ਤੇ, ਉਹ ਸਾਰੇ ਆ ਜਾਓ, ਇਕੱਠੇ ਹੁੰਨੇ ਆ। ਅੰਮ੍ਰਿਤਸਰ ਵਾਲੇ ਅੰਮ੍ਰਿਤਸਰ ਆ ਜਾਓ। ਫਿਰ ਹੁਣ ਤੁਹਾਡੀ ਲੋੜ ਹੈ, ਹੁਣ ਮਿਲਦੇ ਆ ਆਪਾਂ ਜਿਵੇਂ ਜਿਵੇਂ ਵੀ ਤੁਸੀਂ ਕਹੋਗੇ। ਸੋ ਪਲੀਜ਼ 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 ਅੱਗੇ ਆਓ ਤੇ ਹਰ ਆਪਣੇ ਪੰਜਾਬੀ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ। Thank you so much, ਸਤਿ ਸ਼੍ਰੀ ਅਕਾਲ।